Good morning students. ਕੱਲ੍ਹ ਆਪਾਂ ਕੀਤੇ ਸੀ ਵਿਰੋਧੀ ਸ਼ਬਦ, 15 ਕੀਤੇ ਸੀ। ਅੱਜ ਆਪਾਂ ਨੈਕਸਟ 15 ਵਿਰੋਧੀ ਸ਼ਬਦ ਕਰਾਂਗੇ ਜੋ ਤੁਹਾਡੀ ਵਿਆਕਰਨ ਦੇ ਵਿੱਚ ਹਨ। ਚਲੋ ਕਰਦੇ ਹਾਂ ਵਿਰੋਧੀ ਸ਼ਬਦ। ਪਹਿਲਾ ਹੈ ਸਖਤ। ਸਖਤ ਤੋਂ ਮਤਲਬ ਜਿਹੜਾ ਕਰੜਾ ਹੋਵੇ, ਕਠੋਰ ਹੋਵੇ, ਮਜ਼ਬੂਤ ਹੋਵੇ, ਉਹਨੂੰ ਕਿਹਾ ਜਾਂਦਾ ਹੈ ਸਖਤ। ਇਹਦਾ ਵਿਰੋਧੀ ਸ਼ਬਦ ਬਣੇਗਾ ਨਰਮ। ਨਰਮ ਮਤਲਬ ਕੂਲਾ, ਨਰਮ ਹੋਵੇ, ਕੂਲਾ ਹੋਵੇ। ਅਗਲਾ ਹੈਗਾ ਸੱਚ। ਸੱਚ ਤੋਂ ਭਾਵ ਸੱਤ, ਸੱਤ, ਸੱਤਿਆ, ਯਥਾਰਥ, ਜਿਹੜਾ ਸੱਚ ਹੋਵੇ। ਇਹਦਾ ਵਿਰੋਧੀ ਸ਼ਬਦ ਬਣੇਗਾ ਝੂਠ। ਸਾਰਸ। ਸਾਰਸ ਮਤਲਬ ਰਸੀਲਾ ਹੋਵੇ, ਮਜ਼ੇਦਾਰ ਹੋਵੇ। ਇਹਦਾ ਵਿਰੋਧੀ ਸ਼ਬਦ ਬਣੇਗਾ ਨੀਰਸ, ਜਿਹਦਾ ਕੋਈ ਰਸ ਨਾ ਹੋਵੇ, ਮਤਲਬ ਬੋਰਿੰਗ ਹੋਵੇ। ਸਰਲ। ਸਰਲ ਹੁੰਦਾ ਸੌਖਾ, ਆਸਾਨ, ਸੁਖਾਲਾ। ਇਹਦਾ ਵਿਰੋਧੀ ਸ਼ਬਦ ਹੈ ਕੁਟਿਲ, ਮਤਲਬ ਔਖਾ। ਸੱਖਣਾ। ਸੱਖਣਾ ਖਾਲੀ ਜਾਂ ਖੋਖਲਾ ਕਹਿ ਲਓ। ਇਹਦਾ ਵਿਰੋਧੀ ਸ਼ਬਦ ਬਣੇਗਾ ਭਰਿਆ। ਸੰਘਣਾ। ਸੰਘਣਾ ਹੁੰਦਾ ਗਾੜ੍ਹਾ। ਆਪਾਂ ਕਹਿ ਦਿੰਦੇ ਇਹ ਰੰਗ ਸੰਘਣਾ ਹੈ ਜਾਂ ਫਿਰ ਇਹ ਗਾੜ੍ਹਾ ਹੈ ਜਾਂ ਗੂੜ੍ਹਾ ਹੈ, ਜਾਂ ਆਪਾਂ ਕਹਿ ਦਿੰਦੇ ਘਣਾ, ਘਣਾ ਵੀ ਕਹਿ ਦਿੱਤਾ ਜਾਂਦਾ। ਸੰਘਣੇ ਨੂੰ ਘਣਾ ਕਹਿ ਦਿੱਤਾ ਜਾਂਦਾ, ਗੂੜ੍ਹਾ ਕਹਿ ਦਿੱਤਾ ਜਾਂਦਾ। ਇਹਦਾ ਵਿਰੋਧੀ ਸ਼ਬਦ ਬਣੇਗਾ ਵਿਰਲਾ। ਅਗਲਾ ਹੈਗਾ ਸੱਜਰਾ। ਸੱਜਰਾ ਹੁੰਦਾ ਤਾਜ਼ਾ। ਇਹਦਾ ਵਿਰੋਧੀ ਸ਼ਬਦ ਬਣੇਗਾ ਬੇਹਾ। ਅੱਗੇ ਕਰਦੇ ਹਾਂ ਸਰਦੀ। ਸਰਦੀ ਦਾ ਮਤਲਬ ਹੁੰਦਾ ਠੰਡ, ਪਾਲਾ ਜਾਂ ਕਹਿ ਲਓ ਸਿਆਲ। ਇਹਦਾ ਵਿਰੋਧੀ ਸ਼ਬਦ ਬਣੇਗਾ ਗਰਮੀ। ਅੱਗੇ ਆ ਗਿਆ ਸੰਗਰਾਂਦ। ਸੰਗਰਾਂਦ ਹੁੰਦਾ ਦੇਸੀ ਮਹੀਨੇ ਦਾ ਪਹਿਲਾ ਦਿਨ। ਸੰਗਰਾਂਦ ਤੁਸੀਂ ਦੇਖਦੇ ਹੋ ਨਾ, ਗੁਰਦੁਆਰਿਆਂ ਵਿੱਚ ਬੋਲਦੇ ਆ ਸੰਗਰਾਂਦ ਵਾਲੇ ਦਿਨ ਵੀ ਅੱਜ ਸੰਗਰਾਂਦ ਹੈ। ਸੰਗਰਾਂਦ ਹੁੰਦਾ ਦੇਸੀ ਮਹੀਨੇ ਦਾ ਪਹਿਲਾ ਦਿਨ, ਪਹਿਲੀ ਤਰੀਕ ਲਗਾ ਲਓ ਜਾਂ ਪਹਿਲਾ ਦਿਨ ਜਾਂ ਆਰੰਭ ਲਗਾ ਲਓ, ਹੈ ਨਾ। ਇਹਦਾ ਵਿਰੋਧੀ ਸ਼ਬਦ ਆਏਗਾ ਮਸਾਂਦ। ਸਵਰੂਪ। ਸਵਰੂਪ ਦਾ ਮਤਲਬ ਹੁੰਦਾ ਰੂਪ, ਕਿਸੇ ਚੀਜ਼ ਦਾ ਰੂਪ, ਆਕਾਰ, ਸ਼ਕਲ, ਸੂਰਤ। ਇਹਦਾ ਵਿਰੋਧੀ ਸ਼ਬਦ ਆਏਗਾ ਅਰੂਪ। ਸਜ਼ਾ। ਸਜ਼ਾ ਦਾ ਮਤਲਬ ਹੁੰਦਾ ਦੰਡ ਦੇਣਾ, ਜੁਰਮਾਨਾ ਹੋਣਾ। ਇਹਦਾ ਵਿਰੋਧੀ ਸ਼ਬਦ ਆਏਗਾ ਇਨਾਮ। ਸਜਾਵਟ। ਸਜਾਵਟ ਦਾ ਮਤਲਬ ਹੁੰਦਾ ਕਿਸੇ ਚੀਜ਼ ਦੀ ਸਜਾਵਟ ਕਰਨਾ, ਕਿਸੇ ਚੀਜ਼ ਦਾ ਸ਼ਿੰਗਾਰ ਕਰਨਾ। ਇਹਦਾ ਵਿਰੋਧੀ ਸ਼ਬਦ ਆਏਗਾ ਸਾਦਗੀ, ਮਤਲਬ ਸਿੰਪਲ। ਸਜਾਵਟ ਮਤਲਬ ਸ਼ਿੰਗਾਰ ਤੇ ਇਹਦਾ ਵਿਰੋਧੀ ਸ਼ਬਦ ਸਾਦਗੀ। ਸਮਾਨ। ਸਮਾਨ ਦਾ ਮਤਲਬ ਹੁੰਦਾ ਇੱਕ ਸਮਾਨ ਹੋਣਾ, ਬਰਾਬਰ ਹੋਣਾ, ਇੱਕੋ ਜਿਹੇ ਹੋਣਾ। ਇਹਦਾ ਵਿਰੋਧੀ ਆਏਗਾ ਆਸਮਾਨ, ਮਤਲਬ ਅੰਤਰ ਹੋਣਾ। ਸਹੀ। ਸਹੀ ਦਾ ਮਤਲਬ ਹੁੰਦਾ ਠੀਕ। ਵਿਰੋਧੀ ਸ਼ਬਦ ਕੀ ਆਏਗਾ? ਗਲਤ। ਸਦਾਚਾਰ। ਸਦਾਚਾਰ ਦਾ ਮਤਲਬ ਹੁੰਦਾ ਹੈ ਨੇਕ ਚੱਲਣੀ, ਸ਼ਿਸ਼ਟਾਚਾਰ ਹੋਣਾ, ਅੱਛੇ ਗੁਣ ਹੋਣੇ, ਸਦਾਚਾਰੀ ਹੋਣਾ। ਇਹਦਾ ਵਿਰੋਧੀ ਸ਼ਬਦ ਆਏਗਾ ਦੁਰਾਚਾਰ। ਸੋ ਸਟੂਡੈਂਟਸ, ਇਹ ਸੀਗੇ ਵਿਰੋਧੀ ਸ਼ਬਦ। ਇਹਨਾਂ ਨੂੰ ਤੁਸੀਂ ਯਾਦ ਕਰਨਾ ਹੈ ਤੇ ਫਿਰ ਕਾਪੀ ਤੇ ਲਿਖਣਾ ਹੈ। ਉਮੀਦ ਹੈ ਕਿ ਤੁਹਾਨੂੰ ਸਮਝ ਆ ਚੁੱਕਾ ਹੋਵੇਗਾ। ਧੰਨਵਾਦ।